HPH news channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅਸੀਂ ਤੁਹਾਨੂੰ ਵੱਖ-ਵੱਖ ਮੀਡੀਆ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਹੀ ਤਾਜ਼ਾ ਹੀ ਵਿਵਾਦ ਚੱਲ ਰਿਹਾ ਹੈਗਾ, ਵਿਵਾਦ ਨਹੀਂ, ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਹੈਗੇ ਨਾਨਕਸਰ ਦੀ ਠਾਠ ਤੇ ਜਗਰਾਉਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀਤੀਆਂ ਨੇ, ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ ਤੇ ਅਸੀਂ ਵੀ ਤੁਹਾਨੂੰ ਉਸ ਦੇ ਹੀ ਕੁਝ ਅੰਸ਼ ਜਿਹੜੇ ਦਿਖਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਉਹਨਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਫੈਲੀ ਹੋਈ ਹੈ, ਇਹਨੂੰ ਰੋਕਿਆ ਜਾ ਸਕੇ।
ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਅਨਰਜਿਸਟਰਡ, ਅਨਵੈਰੀਫਾਈਡ ਇੰਨੀ ਕੁ ਵੱਡੀ ਆਬਾਦੀ ਆ, ਜਿਹਦੇ ਕਰਕੇ ਬਹੁਤ ਵੱਡਾ ਕਾਨੂੰਨ, ਲਾਅ ਐਂਡ ਆਰਡਰ ਇਸ਼ੂ ਬਣ ਰਿਹਾ, ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਵਾ, ਬਹੁਤ ਜ਼ਿਆਦਾ ਚੋਰੀਆਂ, ਬਹੁਤ ਜ਼ਿਆਦਾ ਕਤਲੋ ਗਾਰਤ। ਆਹ ਤਾਜ਼ਾ ਮਿਸਾਲ ਕੁੰਬੜਾ ਪਿੰਡ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰ ਦੇਣਾ ਤੇ ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਧਰਨਾ ਲੱਗਾ, ਮੁਜ਼ਾਹਰਾ ਹੋਇਆ ਤੇ ਫਿਰ ਪੁਲਿਸ ਨੇ ਕੁਝ ਉਹਦੇ ਮਾੜਾ ਮੋਟਾ ਜਿਹੜਾ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਔਰ ਹੁਣ ਤੱਕ ਸ਼ਾਇਦ ਆਪਣੇ ਦੇਸ਼ ਵਿੱਚ ਹੋਰ ਬਹੁਤ ਸਾਰੇ ਸੂਬਿਆਂ 'ਚ ਇਹ ਕਾਨੂੰਨ ਬਣ ਗਿਆ, ਲੇਕਿਨ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇਹ ਬੇਨਤੀ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ, ਚਾਹੇ ਉਹ ਕੰਮ ਕਰਨ ਆਉਂਦਾ, ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ, ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ। ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਅੱਜ ਇਸ ਕਰਕੇ ਲੋੜ ਆ ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆ, ਜਿਹੜਾ ਆਬਾਦੀ ਦਾ ਸੰਤੁਲਨ ਹੈ, ਉਹ ਬਹੁਤ ਵੱਡੇ ਖਤਰੇ 'ਚ ਪਿਆ ਹੋਇਆ ਵਾ। ਆਹ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਗੈਰ ਪੰਜਾਬੀ ਲੈ ਰਹੇ, because bill ਹੀ ਹੈ ਨਹੀਂਗਾ। ਪੰਜਾਬ ਦੇ ਡੋਮਿਸਾਈਲ ਦੀ ਸਰਟੀਫਿਕੇਟ ਦੀ, ਪੰਜਾਬ ਦੇ ਬਸ਼ਰ ਹੋਣ ਦੀ ਕੋਈ ਸ਼ਰਤ ਹੀ ਹੈ ਨਹੀਂਗੀ। ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰੇ ਐਸਟੀਮੇਟ ਨਾਲ ਪੰਜਾਬ ਦੇ ਵਿੱਚ ਇਸ ਵਕਤ ਆਲਮੋਸਟ 50 ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ, ਵਸ ਚੁੱਕੇ ਨੇ। ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗੇ, ਮਾਈਂਡ you. Bihar 'ਚ ਲੈਕਚਰ ਕਰਦੇ ਨੇ ਪ੍ਰਾਈਮ ਮਿਨਿਸਟਰ ਸਾਹਿਬ ਕਿ कांग्रेस का एक ਲੀਡਰ बिहारियों को निकाल रहा है, ਪਰ ਆਪ ਭੁੱਲ ਜਾਂਦੇ ਨੇ ਕਿ ਗੁਜਰਾਤ ਦੇ ਕੱਛ ਦੇ ਇਲਾਕੇ ਵਿੱਚ ਆਜ਼ਾਦੀ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਦੇ ਸੱਦੇ ਤੇ ਹਜ਼ਾਰਾਂ ਸਿੱਖ ਪਰਿਵਾਰ, ਪੰਜਾਬੀ ਪਰਿਵਾਰ ਨੇ ਜਾ ਕੇ ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਲਾ ਕੇ ਜ਼ਮੀਨ ਆਬਾਦ ਕੀਤੀ ਗੁਜਰਾਤ ਦੀ। ਅੱਜ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ, ਪਤਾ ਨਹੀਂ ਉਹਨਾਂ ਦਾ ਭਵਿੱਖ ਕੀ ਬਣਨਾ। ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਵਿੱਚ ਫੈਸਲਾ ਨਾ ਕੀਤਾ ਤਾਂ ਸਮਝ ਲੈਣਾ ਕਿ ਹਜ਼ਾਰਾਂ ਪੰਜਾਬੀ ਪਰਿਵਾਰ ਗੁਜਰਾਤ ਦੇ ਕੱਛ ਇਲਾਕੇ ਵਿੱਚੋਂ ਉੱਜੜ ਜਾਣਗੇ। ਤੇ ਜਿਹੜੇ ਸਾਨੂੰ ਕਹਿ ਰਹੇ ਨੇ ਕਿ ਅਸੀਂ ਕਹਿ ਰਹੇ ਨੇ, ਉਹ ਆਪ ਉੱਥੇ ਪੰਜਾਬੀਆਂ ਨੂੰ ਤੇ ਸਿੱਖਾਂ ਦੇ ਪਰਿਵਾਰਾਂ ਨੂੰ ਉੱਥੋਂ ਕੱਢ ਰਹੇ ਨੇ। ਅਸੀਂ ਕਦੀ ਕਿਸੇ ਨੂੰ ਕੱਢਿਆ ਨਹੀਂਗਾ। ਮੈਂ ਤਾਂ ਕੰਧ ਬਣਾਉਣ ਦੇ ਹੱਕ ਵਿੱਚ ਨਹੀਂਗਾ।
ਮੈਂ ਤਾਂ ਕੰਡੇ ਵਾਲੀ ਤਾਰ ਲਾਉਣ ਦੇ ਹੱਕ 'ਚ ਨਹੀਂਗਾ। ਮੈਂ ਤਾਂ ਕਹਿਣਾ ਕਿ ਸਿੰਪਲ ਹਿਮਾਚਲ ਔਰ ਉੱਤਰਾਖੰਡ ਦੀ ਤਰਜ਼ ਤੇ ਇੱਕ ਲਾਅ ਬਣਾ ਦਿਓ, ਉਸ ਲਾਅ ਦੇ ਹਿਸਾਬ ਨਾਲ ਜਿਹੜਾ ਵੀ ਆ ਸਕਦਾ ਵਸ ਜਾਵੇ, ਜਿਹੜਾ ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ ਉਹ ਬਾਹਰ ਜਾਵੇ। ਜਿਹੜੀ ਨਾਰਮਲ ਐਗਰੀਕਲਚਰ ਲੇਬਰ, ਉਹ ਤਾਂ 40-50 ਸਾਲ ਦੀ ਝੋਨਾ ਲਾਉਂਦੀ ਸਾਡੇ, ਅਸੀਂ ਕਦੇ ਰੋਕਿਆ ਨਹੀਂ ਉਹਨਾਂ ਨੂੰ, ਉਹ ਤਾਂ ਪੈਸੇ ਭੇਜਦੇ ਨੇ ਆਪਣੇ ਘਰਾਂ ਦੇ ਵਿੱਚ। ਔਰ ਪੰਜਾਬ ਦੇ ਲੋਕ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਦੀ ਮੌਬਸਟਰ ਨਹੀਂ ਗੇ, ਹਜੂਮ 'ਚ ਨਹੀਂ ਕੰਮ ਕਰਦੇ। ਲੇਕਿਨ ਇਹਨਾਂ ਲੋਕਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਦੇ ਵੀ ਥੱਪੜ ਮਾਰਿਆ ਵਾ ਔਰ ਇਹਨਾਂ ਨੇ ਕਤਲ ਕੀਤੇ ਨੇ ਦੋ। ਮੇਰੀ ਕਨਸਟੀਟੂਐਂਸੀ ਗੁਰਮੇਜ ਸਿੰਘ ਖਾਨਪੁਰ ਪਿੰਡ ਆ, ਉਹਨੂੰ ਉੱਥੇ ਇੱਕ ਗੈਰ ਪੰਜਾਬੀ ਬੰਦਾ ਉਹਦਾ ਨੌਕਰੀ ਕਰਦਾ ਸੀਗਾ, ਉਹਦੇ ਹੈਡ ਇੰਜਰੀ ਕਰਕੇ ਕਤਲ ਕਰ ਗਿਆ। ਉਹਨੂੰ ਨੇਪਾਲ ਦੇ ਬਾਰਡਰ ਤੋਂ ਜਾ ਕੇ ਪੁਲਿਸ ਬੜੇ ਮੁਸ਼ਕਲ ਨਾਲ, ਕਿਉਂਕਿ ਉਹਦਾ ਆਈਫੋਨ ਲੈ ਗਿਆ ਸੀ, ਉਹਦੀ ਲੋਕੇਸ਼ਨ ਟਰੇਸ ਕੀਤੀ ਤਾਂ ਉਹਨੂੰ ਫੜ ਕੇ ਲੈ ਗਏ। ਪਤਾ ਨਹੀਂ ਕਿੰਨੇ ਕਤਲ ਹੋ ਰਹੇ ਨੇ ਜਿਹੜੇ ਟਰੇਸ ਹੀ ਨਹੀਂ ਕਦੀ ਹੋਣਗੇ, ਕਿੰਨਾ ਕ੍ਰਾਈਮ ਹੋਵੇਗਾ ਜਿਹੜਾ ਪੰਜਾਬ 'ਚ ਕਦੀ ਟਰੇਸ ਹੀ ਨਹੀਂ ਹੋਵੇਗਾ। ਅਗਰ ਅਸੀਂ ਕੋਈ ਲਾਅ ਬਣਾਵਾਂਗੇ ਕਿ ਅਸੀਂ ਕੋਈ ਨਾ ਕੋਈ ਛੋਟੀ ਮੋਟੀ ਫੀਸ ਰੱਖਾਂਗੇ, ਈਵਨ ਫੀਸ ਸੁਜੈਸਟਡ ਹੈ ਕਿ ਜਿਹੜੇ ਲੋਕ ਟੈਂਪਰੇਰੀ ਵਰਕ ਪਰਮਿਟਸ ਤੇ ਵੀ ਆਉਣਗੇ ਪੰਜਾਬ ਦੇ ਵਿੱਚ, ਉਹ ਵੀ ਕੋਈ ਛੋਟੀ ਮੋਟੀ ਨੋਮੀਨਲ ਜਿਹੀ ਫੀਸ ਦੇ ਕੇ ਜਾਣ। ਤੇ ਜਿਨ੍ਹਾਂ ਨੇ ਜ਼ਮੀਨ ਖਰੀਦਣੀ ਆ, ਇੰਡਸਟਰੀ ਲਾਉਣੀ ਆ ਜਾਂ ਪੱਕੇ ਤੌਰ ਤੇ ਵਸਣਾ ਵਾ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸ਼ਰਤਾਂ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚ, ਉਹ ਤਾਂ ਪੈਸੇ ਆਮਦਨ ਹੋਣੀ ਪੰਜਾਬ ਨੂੰ। ਜਿਹੜੇ ਕੁਝ ਲੋਕ ਇਹ ਦਲੀਲ ਦਿੰਦੇ ਨੇ ਕਿ ਸਾਡੇ ਬੱਚੇ ਵੀ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹਦਾ ਜਵਾਬ ਜਿੱਦਾਂ ਭਗਵੰਤ ਮਾਨ ਨੂੰ ਪੁੱਛਿਆ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ, ਜਾਂ ਕੁਝ ਸਾਡੇ ਆਪਣੀ ਪਾਰਟੀ ਦੇ ਲੀਡਰਸ ਨੂੰ ਕਈ ਵਾਰੀ ਪੁੱਛ ਲੈਂਦੇ ਨੇ ਬਾਹਰ ਕਿ ਤੁਸੀਂ, ਉਹ ਕਹਿੰਦੇ ਨੇ ਜੀ ਸਾਡੇ ਬੱਚੇ ਵੀ ਬਾਹਰ ਜਾ ਰਹੇ। ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਤੁਸੀਂ ਇਹ ਦੱਸੋ ਕਿ ਸਾਡੇ ਪੰਜਾਬੀਆਂ ਨੂੰ ਵਿਸ਼ਵ ਦੇ ਵਿੱਚ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ, ਕੀ ਬਿਨਾਂ ਸ਼ਰਤ ਤੋਂ ਉੱਥੇ ਰਹਿਣ ਦਿੰਦਾ ਕੋਈ? ਜਿਹੜੀਆਂ ਪਾਸਪੋਰਟ ਹੋਣਾ ਇਹ ਸ਼ਰਤ ਹੈ, ਵੀਜ਼ਾ ਹੋਣਾ ਇਹ ਸ਼ਰਤ ਹੈ, PR ਦੀ ਐਪਲੀਕੇਸ਼ਨ ਦੇਣਾ ਉਹ ਸ਼ਰਤ ਹੈ, ਵਰਕ ਪਰਮਿਟ ਲੈਣਾ ਉਹ ਸ਼ਰਤ ਹੈ। ਔਰ ਇੱਕ ਇੰਪੋਰਟੈਂਟ ਗੱਲ ਹੋਰ ਆ ਕਿ ਇਹ ਜਿਹੜੇ ਦੇਸ਼ਾਂ ਦਾ ਮੈਂ ਨਾਮ ਲੈ ਰਿਹਾ, ਜਿੱਥੇ ਜ਼ਿਕਰ ਕਰਦੇ ਸਾਡੇ ਪੋਲੀਟੀਸ਼ੀਅਨ, ਇੱਕ ਗੱਲ ਅੱਛੀ ਤਰ੍ਹਾਂ ਯਾਦ ਰੱਖਿਓ ਕਿ ਉਹਨਾਂ ਦੇਸ਼ਾਂ ਦੀ ਓਰੀਜਨਲ ਆਬਾਦੀ ਨਹੀਂ ਸ਼ਿਫਟ ਕਰ ਰਹੀ ਕਿਤੇ ਵੀ, ਉਹ ਉੱਥੇ ਹੀ ਆ। ਹੁਣ ਲੇਟੈਸਟ ਤੁਸੀਂ ਦੇਖੋਗੇ ਕਿ ਕੈਨੇਡਾ ਤੇ ਅਮਰੀਕਾ ਨੇ ਬਹੁਤ ਸਖਤੀ ਕਰਤੀ ਆ, ਇਮੀਗ੍ਰੇਸ਼ਨ ਲਾਜ਼ ਨੂੰ ਬਹੁਤ ਟਾਈਟਨ ਕਰਤਾ। ਬਲਕਿ ਜਿਹੜਾ ਡੋਨਲਡ ਟਰੰਪ ਦੀ ਇਲੈਕਸ਼ਨ ਦਾ ਇੱਕ ਬੜਾ ਵੱਡਾ ਨੁਕਤਾ ਇਹ ਸੀਗਾ, ਉੱਥੋਂ ਦੀ ਅਮਰੀਕਨਸ ਨੇ ਫੀਲ ਕੀਤਾ ਕਿ ਸਾਡੀਆਂ ਜੌਬਸ, ਸਾਡਾ ਜਿਹੜਾ ਕਲਚਰ, ਸਾਡੀ ਲੈਂਗੁਏਜ ਉਹ ਖਰਾਬ ਹੋ ਰਹੀ ਆ, ਤੁਸੀਂ ਵਿਸ਼ਵ ਚੋਂ ਆ ਰਹੇ ਬਾਹਰਲੇ ਲੋਕਾਂ ਨੂੰ ਰੋਕਿਆ ਜਾਵੇ। ਇਹ ਟਰੰਪ ਦਾ ਇੱਕ ਇਲੈਕਟੋਰਲ ਬਹੁਤ ਵੱਡਾ ਮੁੱਦਾ। ਤੇ ਜਿਹੜੀ ਕੈਨੇਡਾ ਦੀ ਹੁਣ ਹੋਣ ਜਾ ਰਹੀ ਇਲੈਕਸ਼ਨ, ਉਸ ਇਲੈਕਸ਼ਨ ਵਿੱਚ ਵੀ ਜਿਹੜਾ ਟਰੂਡੋ ਦੇ ਆਪੋਜ਼ਿਟ ਕੈਂਪ ਹੈਗਾ ਵਾ, ਉਹਨਾਂ ਦਾ ਬਹੁਤ ਵੱਡਾ ਮੁੱਦਾ ਇਹੀ ਆ ਕਿ ਅਸੀਂ ਬਾਹਰੋਂ ਕਿਸੇ ਨੂੰ ਆਉਣ ਨਹੀਂ ਦੇਣਾ ਚਾਹੁੰਦੇ। ਤਾਂ ਮੈਂ ਤਾਂ ਫਿਰ ਇਹ ਕਹਿ ਰਿਹਾ ਵਾਂ ਕਿ ਭਾਰਤ ਸਾਡਾ ਇੱਕ ਦੇਸ਼ ਆ, ਮੈਂ ਕਿਸੇ ਦੇ ਖਿਲਾਫ ਨਹੀਂਗਾ, ਜੀ ਸਦਕੇ ਆਓ, ਲੇਕਿਨ ਕੋਈ ਨਾ ਕੋਈ ਕਾਨੂੰਨ ਅਸੂਲ, ਕੋਈ ਨਾ ਕੋਈ ਸ਼ਰਤ ਕੋਈ ਪੂਰੀ ਕਰਕੇ ਆਉਣ ਹਰ ਵਰਗ ਦੇ ਲੋਕਾਂ ਨੂੰ। ਔਰ ਖਾਸ ਤੌਰ ਤੇ ਜਿਹੜੇ ਮੇਰੇ ਗਰੀਬ ਭਰਾ ਨੇ, ਦਲਿਤ ਵਰਗ ਹੈਗਾ, ਸ਼ਡਿਊਲ ਕਾਸਟ ਵਰਗ ਹੈ, ਮੈਂ ਉਹਨਾਂ ਨੂੰ ਵਾਰਨ ਕਰਨਾ ਚਾਹੁੰਦਾ ਕਿ ਸਭ ਤੋਂ ਜ਼ਿਆਦਾ ਤੁਹਾਡਾ ਭਵਿੱਖ ਖਤਰੇ 'ਚ ਪਿਆ ਵਾ, ਸਭ ਤੋਂ ਜ਼ਿਆਦਾ ਡਾਕਾ ਤੁਹਾਡੇ ਕੰਮਾਂ ਦੇ ਉੱਤੇ ਵੱਜਿਆ ਵਾ, ਸਭ ਤੋਂ ਜ਼ਿਆਦਾ ਗਾਂਹ ਆਉਣ ਵਾਲੇ ਸਮੇਂ 'ਚ ਡਾਕਾ ਤੁਹਾਡੇ ਕਾਰੋਬਾਰਾਂ ਦੇ ਉੱਤੇ ਵੱਜਣਾ ਵਾ, ਸਭ ਤੋਂ ਜ਼ਿਆਦਾ ਨੁਕਸਾਨ ਛੋਟੇ ਤੇ ਦਰਮਿਆਨੇ ਗਰੀਬ ਦੁਕਾਨਦਾਰ ਨੂੰ ਹੋਣਾ ਵਾ। ਇਸ ਕਰਕੇ ਮਾਸ ਕੰਟੈਕਟ ਪ੍ਰੋਗਰਾਮ ਵਿੱਚ ਸਾਰੇ ਵਰਗਾਂ ਦੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਇੱਕ ਅਵੇਅਰਨੈਸ ਸਪਰੈਡ ਕਰਨੀ ਆ ਔਰ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਸਪੀਕਰ ਦੇ ਉੱਤੇ ਦਬਾਅ ਬਣਾਉਣਾ ਕਿ ਇਸ ਬਿੱਲ ਨੂੰ ਇੰਟਰੋਡਿਊਸ ਕਰਕੇ ਘੱਟੋ ਘੱਟ ਬਣਦੀ ਬਹਿਸ ਜਿਹੜੀ ਆ ਉਹ ਕਰਾਈ ਜਾਵੇ। ਇਹਦੇ ਤੇ ਬਹਿਸ ਤਾਂ ਕਰਾਓ, 117 ਐਮਐਲਏ ਨੇ, ਸਾਰਿਆਂ ਦੀ ਰਾਏ ਲਓ ਉੱਥੇ, ਨਾਲੇ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡਾ ਐਮਐਲਏ ਜਿਹੜਾ ਵਾ ਉਹ ਕਿਹਦੇ ਨਾਲ ਖੜਦਾ ਵਾ, ਕਿ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਨੇ ਜਾਂ ਪੰਜਾਬ ਦੀ ਵਸੋਂ ਦੇ ਹੱਕ ਵਿੱਚ, ਉਹਦੇ ਜਿਹੜੇ ਅਧਿਕਾਰ ਬਚਾਉਣ ਦੇ ਹੱਕ ਵਿੱਚ ਆਉਂਦੇ ਨੇ। ਕਿ ਇਹ ਬਿੱਲ ਨੂੰ ਆਗਾਮੀ ਵਿੰਟਰ ਸੈਸ਼ਨ, ਬਲਕਿ ਤਾਂ ਚਾਹੀਦਾ ਇਹਦੇ ਲਈ ਸਪੈਸ਼ਲ ਸੈਸ਼ਨ ਆ ਪੰਜਾਬ ਦੀ ਵਿਧਾਨ ਸਭਾ ਦਾ। ਊਲ ਜਲੂਲ ਗੱਲਾਂ ਤੇ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਵਿਸ਼ੇਸ਼ ਇੱਕ ਇੱਕ ਦੋ ਦੋ ਦਿਨ ਦੇ ਸੱਦ ਕੇ ਪੈਸਾ ਜ਼ਾਇਆ ਕਰਦੇ ਨੇ, ਇਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਇਸ਼ੂ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ। ਅੱਜ ਦਾ ਵਿਸ਼ਾ ਹੈ ਜੋ ਮੈਂ 23 ਜਨਵਰੀ 2023 ਨੂੰ ਇੱਕ ਬਹੁਤ ਅਹਿਮ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਜਾ ਕੇ, ਆਪਣੇ ਨਾਲ ਕੁਲੀਗਸ ਕਾਂਗਰਸ ਪਾਰਟੀ ਦੇ ਨਾਲ ਲਿਜਾ ਕੇ ਐਮਐਲਏਜ਼, ਮੈਂ ਇੱਕ ਬਿੱਲ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਸਮਝਾਇਆ ਵੀ ਤੇ ਪੇਸ਼ ਕੀਤਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਔਰ ਹੁਣ ਤੱਕ ਸ਼ਾਇਦ ਆਪਣੇ ਦੇਸ਼ ਵਿੱਚ ਹੋਰ ਬਹੁਤ ਸਾਰੇ ਸੂਬਿਆਂ 'ਚ ਇਹ ਕਾਨੂੰਨ ਬਣ ਗਿਆ, ਲੇਕਿਨ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇਹ ਬੇਨਤੀ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ, ਚਾਹੇ ਉਹ ਕੰਮ ਕਰਨ ਆਉਂਦਾ, ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ, ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ, ਜਿਸ ਕਾਨੂੰਨ ਦਾ ਨਾਮ ਹੈ Himachal Pradesh Tenancy and Land Reforms Act 1972। ਇਹ ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ YS Parmar, ਮੈਂ ਸਮਝਦਾ ਬੜੇ ਦੂਰਅੰਦੇਸ਼ ਸੀਗੇ, ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਉਹਨਾਂ ਨੇ 50 ਸਾਲ ਪਹਿਲਾਂ ਇਹ ਲਾਅ ਹਿਮਾਚਲ ਪ੍ਰਦੇਸ਼ ਵਿੱਚ ਬਣਾਇਆ ਤਾਂ ਕਿ ਹਿਮਾਚਲੀਆਂ ਦੀ ਹੋਂਦ ਬਚ ਸਕੇ, ਉਹਨਾਂ ਦੀ ਜ਼ੁਬਾਨ ਬਚ ਸਕੇ, ਉਹਨਾਂ ਦਾ ਸੱਭਿਆਚਾਰ, ਉਹਨਾਂ ਦੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜ ਬਚ ਸਕਣ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਅਗਰ ਹਿਮਾਚਲ ਪ੍ਰਦੇਸ਼ ਵਿੱਚ ਕਿਸੇ ਤਰੀਕੇ ਦੀ ਅਸੀਂ ਪਾਬੰਦੀ ਨਾ ਲਾਈ ਬਾਹਰੋਂ ਆਉਣ ਤੇ ਲੋਕਾਂ ਤੇ, ਤਾਂ ਹਿਮਾਚਲ ਦੇ ਜਿਹੜੇ ਗਰੀਬ ਬਾਗਬਾਨ ਆ, ਛੋਟੇ ਕਿਸਾਨ ਨੇ, 2, 4, 5 ਵਿੱਘਿਆਂ ਦੇ ਬਾਗ ਨੇ, ਉਹਨਾਂ ਨੂੰ ਦਿੱਲੀ, ਬੰਬੇ ਤੇ ਕੈਲਕਟਾ ਵਰਗੇ ਅਮੀਰਾਂ ਨੇ ਆਣ ਕੇ ਖਰੀਦ ਲੈਣਾ ਤੇ ਉੱਥੇ ਇਹਨਾਂ ਹਿਮਾਚਲੀਆਂ ਨੂੰ ਆਪਣੇ ਹੀ ਬਾਗਾਂ ਜ਼ਮੀਨਾਂ ਵਿੱਚ ਨੌਕਰ ਬਣਾ ਲੈਣਾ। ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਅੱਜ ਇਸ ਕਰਕੇ ਲੋੜ ਆ ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆ, ਜਿਹੜਾ ਆਬਾਦੀ ਦਾ ਸੰਤੁਲਨ ਹੈ, ਉਹ ਬਹੁਤ ਵੱਡੇ ਖਤਰੇ 'ਚ ਪਿਆ ਹੋਇਆ ਵਾ। ਕਾਰਨ ਇਸ ਦਾ ਹੈ ਕਿ ਸਾਡੀ 2.75 ਕਰੋੜ ਆਬਾਦੀ ਆ ਪੰਜਾਬ ਦੀ ਅਪਰੋਕਸੀਮੇਟਲੀ ਇਸ ਵਕਤ। ਇਸ 2.75 ਕਰੋੜ ਚੋਂ ਕੋਈ ਲਗਭਗ 75-80 ਲੱਖ ਪੰਜਾਬ ਦੇ ਜਿਹੜੇ ਲੋਕ ਨੇ, ਉਹ ਪਿਛਲੇ ਕੁਝ ਦਹਾਕਿਆਂ ਵਿੱਚ ਸਾਰੇ ਵਿਸ਼ਵ 'ਚ ਫੈਲ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿ ਕੈਨੇਡਾ ਵਿੱਚ ਸਾਡੀ ਪਾਪੂਲੇਸ਼ਨ ਆਲਮੋਸਟ 1 ਮਿਲੀਅਨ ਤੋਂ ਉੱਤੇ ਰਜਿਸਟਰਡ ਹੈ। ਇਸੇ ਤਰੀਕੇ ਨਾਲ USA 'ਚ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ, ਸਾਰੇ ਯੂਰਪ 'ਚ, ਮਿਡਲ ਈਸਟ ਵਿੱਚ। ਔਰ ਇਹ ਜਿਹੜੀ ਮਾਈਗ੍ਰੇਸ਼ਨ ਹੋਈ ਆ, ਇਹਦੀ ਜਗ੍ਹਾ ਦੇ ਉੱਤੇ ਪੰਜਾਬ ਵਿੱਚ ਇਲੀਗਲ ਤਰੀਕੇ ਨਾਲ, ਮੈਂ ਕਹਿ ਰਿਹਾ ਗੈਰ ਕਾਨੂੰਨੀ ਢੰਗ ਦੇ ਨਾਲ ਬਹੁਤ ਵੱਡੀ ਵਸੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਰਿਪਲੇਸ ਕਰ ਗਈ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰੇ ਐਸਟੀਮੇਟ ਨਾਲ ਪੰਜਾਬ ਦੇ ਵਿੱਚ ਇਸ ਵਕਤ ਆਲਮੋਸਟ 50 ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ, ਵਸ ਚੁੱਕੇ ਨੇ। ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗੇ, ਮਾਈਂਡ you. ਕੁਝ ਪ੍ਰਚਾਰ ਪ੍ਰੋਪੇਗੈਂਡਾ ਇਸ ਤਰ੍ਹਾਂ ਦਾ ਕੀਤਾ ਗਿਆ ਪਾਰਲੀਮੈਂਟ ਇਲੈਕਸ਼ਨ ਵਿੱਚ, ਖਾਸ ਤੌਰ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਰਤਾ ਬਿਹਾਰ ਦੀ ਰੈਲੀ ਵਿੱਚ ਜਾ ਕੇ ਕਿ कांग्रेस का एक लीडर है जो पंजाब में बिहारियों को निकाल रहा है बाहर। ਨਾ ਮੈਂ ਕਦੀ ਸ਼ਬਦ ਵਰਤਿਆ ਬਿਹਾਰੀ, ਨਾ ਮੈਂ ਕਦੀ ਸ਼ਬਦ ਵਰਤਿਆ ਯੂਪੀ, ਨਾ ਮੈਂ ਕੋਈ ਹੋਰ ਕੋਈ ਇਸ ਤਰ੍ਹਾਂ ਦਾ ਸ਼ਬਦ ਵਰਤਿਆ। ਮੇਰਾ ਲੌਜਿਕ ਸਿੰਪਲ ਐਂਡ ਪਲੇਨ ਆ ਕਿ ਸਾਡੇ ਦੇਸ਼ ਦੇ ਵਿੱਚੋਂ ਕੋਈ ਵੀ ਆਦਮੀ ਪੰਜਾਬ ਦੇ ਵਿੱਚ ਅਗਰ ਵਸਣਾ ਚਾਹੁੰਦਾ, ਰਹਿਣਾ ਚਾਹੁੰਦਾ, ਵੋਟਰ ਬਣਨਾ ਚਾਹੁੰਦਾ, ਸਰਕਾਰੀ ਨੌਕਰੀ ਲੈਣਾ ਚਾਹੁੰਦਾ, ਤੇ ਜਿਹੜੇ ਹਿਮਾਚਲ ਪ੍ਰਦੇਸ਼ ਨੇ ਲਾਜ਼ ਬਣਾਏ ਨੇ, ਉਸ ਆਧਾਰ ਦੇ ਉੱਤੇ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਤੇ ਪੰਜਾਬ ਦੇ ਵਿੱਚ ਵਸ ਸਕਦਾ। ਇਸ ਤੋਂ ਪਹਿਲਾਂ ਜਿੱਦਾਂ ਜ਼ਿਕਰ ਕੀਤਾ ਕਿ ਗੁਜਰਾਤ, ਰਾਜਸਥਾਨ, ਨਾਰਥ ਈਸਟ ਦੀਆਂ ਬੜੀਆਂ ਸਟੇਟਾਂ ਵਿੱਚ ਇਹ ਲਾਅ ਬਣ ਚੁੱਕਾ ਆਲਰੇਡੀ, ਔਰ ਲੇਟੈਸਟ BJP ruled state Uttarakhand ਵਿੱਚ ਵਿਸ਼ੇਸ਼ ਤੌਰ ਤੇ ਬੀਜੇਪੀ ਦੀ ਸਰਕਾਰ ਨੇ ਹੁਣੇ ਹੀ ਇਸ ਸਾਲ ਦੇ ਮਾਰਚ ਮਹੀਨੇ ਵਿੱਚ ਆਪਣੀ ਸਟੇਟ ਵਿੱਚ ਵੀ ਲਾਅ ਇਹ ਜਿਹੜਾ ਇੰਟਰੋਡਿਊਸ ਕੀਤਾ ਵਾ। ਜਿਹੜੀ ਮੈਂ ਡੈਮੋਗ੍ਰਾਫਿਕ ਸਿਚੁਏਸ਼ਨ, ਉਹਦਾ ਉਦਾਹਰਨ ਤੁਹਾਨੂੰ ਮਿਲ ਗਿਆ, ਜਦੋਂ ਜਗਤਪੁਰੇ ਵਿੱਚ ਪੰਚਾਇਤੀ ਚੋਣਾਂ ਵਿੱਚ ਮੋਹਾਲੀ ਦੇ ਇੱਕ ਪਿੰਡ ਵਿੱਚ ਜਦੋਂ ਉਹਨਾਂ ਨੇ ਵੋਟਰ ਸੂਚੀ ਲਈ ਤਾਂ ਉਸ ਵੋਟਰ ਸੂਚੀ ਵਿੱਚ ਪਤਾ ਲੱਗਿਆ ਕਿ ਜਿਹੜਾ ਓਰੀਜਨਲ ਜਗਤਪੁਰੇ ਦੇ ਬਸ਼ਿੰਦੇ ਸੀਗੇ, ਉਹਨਾਂ ਦੀਆਂ ਵੋਟਾਂ ਸਿਰਫ 800-900 ਰਹਿ ਗਈਆਂ ਤੇ ਜਿਹੜੇ ਬਾਹਰੋਂ ਆ ਕੇ ਲੋਕੀ ਕਿਸੇ ਲਾਗੇ ਕਲੋਨੀ 'ਚ ਵਸੇ ਸੀ, ਸਰਕਾਰ ਨੇ ਉਹਨਾਂ ਦੀ ਵੋਟਾਂ ਚੱਕ ਕੇ ਜਗਤਪੁਰੇ ਵਿੱਚ 8 ਕੇ 9000 ਵੋਟ ਬਣਾ ਦਿੱਤੀ। ਕਿਉਂਕਿ ਅਕਸਰ ਜਿਹੜਾ ਪੰਜਾਬ 'ਚ ਆ ਗਿਆ, ਜਿਹੜਾ ਆਧਾਰ ਕਾਰਡ ਬਣ ਗਿਆ, ਉਹ ਕਿਤੇ ਨਾ ਕਿਤੇ ਤਾਂ ਵੋਟਰ ਬਣਨਾ ਹੀ ਹੈ। ਸੋ ਸਾਡਾ ਸਭ ਤੋਂ ਵੱਡਾ ਖਤਰਾ ਜਿਹੜਾ ਸਾਡੀ ਆਇਡੈਂਟੀਟੀ ਨੂੰ, ਸਾਡੀ ਪੰਜਾਬ ਦੀ ਐਗਜ਼ਿਸਟੈਂਸ ਨੂੰ, ਸਾਡੇ ਪੰਜਾਬ ਦੇ ਸੱਭਿਆਚਾਰ ਨੂੰ, ਸਾਡੀ ਜ਼ੁਬਾਨ ਨੂੰ, ਜਿਵੇਂ ਮੈਂ ਕਿਹਾ ਕਿ ਸਾਡੇ ਸਮਾਜ, ਧਾਰਮਿਕ ਅਤੇ ਜਿਹੜੇ ਸਮਾਜਿਕ ਰੀਤੀ ਰਿਵਾਜਾਂ ਨੂੰ ਪੈਂਦਾ ਵਾ। ਜਿਹੜੇ ਕੁਝ ਲੋਕ ਇਹ ਦਲੀਲ ਦਿੰਦੇ ਨੇ ਕਿ ਸਾਡੇ ਬੱਚੇ ਵੀ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹਦਾ ਜਵਾਬ ਜਿੱਦਾਂ ਭਗਵੰਤ ਮਾਨ ਨੂੰ ਪੁੱਛਿਆ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਜਾਂ ਕੁਝ ਸਾਡੇ ਆਪਣੀ ਪਾਰਟੀ ਦੇ ਲੀਡਰਸ ਨੂੰ ਕਈ ਵਾਰੀ ਪੁੱਛ ਲੈਂਦੇ ਨੇ ਬਾਹਰ ਕਿ ਤੁਸੀਂ, ਉਹ ਕਹਿੰਦੇ ਨੇ ਜੀ ਸਾਡੇ ਬੱਚੇ ਵੀ ਬਾਹਰ ਜਾ ਰਹੇ। ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਤੁਸੀਂ ਇਹ ਦੱਸੋ ਕਿ ਸਾਡੇ ਪੰਜਾਬੀਆਂ ਨੂੰ ਵਿਸ਼ਵ ਦੇ ਵਿੱਚ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ, ਕੀ ਬਿਨਾਂ ਸ਼ਰਤ ਤੋਂ ਉੱਥੇ ਰਹਿਣ ਦਿੰਦਾ ਕੋਈ? ਜਿਹੜੀਆਂ ਪਾਸਪੋਰਟ ਹੋਣਾ ਇਹ ਸ਼ਰਤ ਹੈ, ਵੀਜ਼ਾ ਹੋਣਾ ਇਹ ਸ਼ਰਤ ਹੈ, PR ਦੀ ਐਪਲੀਕੇਸ਼ਨ ਦੇਣਾ ਉਹ ਸ਼ਰਤ ਹੈ, ਵਰਕ ਪਰਮਿਟ ਲੈਣਾ ਉਹ ਸ਼ਰਤ ਹੈ।
ਔਰ ਇੱਕ ਇੰਪੋਰਟੈਂਟ ਗੱਲ ਹੋਰ ਆ ਕਿ ਇਹ ਜਿਹੜੇ ਦੇਸ਼ਾਂ ਦਾ ਮੈਂ ਨਾਮ ਲੈ ਰਿਹਾ, ਜਿੱਥੇ ਜ਼ਿਕਰ ਕਰਦੇ ਸਾਡੇ ਪੋਲੀਟੀਸ਼ੀਅਨ, ਇੱਕ ਗੱਲ ਅੱਛੀ ਤਰ੍ਹਾਂ ਯਾਦ ਰੱਖਿਓ ਕਿ ਉਹਨਾਂ ਦੇਸ਼ਾਂ ਦੀ ਓਰੀਜਨਲ ਆਬਾਦੀ ਨਹੀਂ ਸ਼ਿਫਟ ਕਰ ਰਹੀ ਕਿਤੇ ਵੀ, ਉਹ ਉੱਥੇ ਹੀ ਆ। ਕੈਨੇਡਾ ਉੱਥੇ ਹੀ ਆ, ਆਸਟ੍ਰੇਲੀਆ ਉੱਥੇ, ਅਮਰੀਕਾ, ਕਿਉਂਕਿ ਉਹਨਾਂ ਕੋਲ ਲੈਂਡ ਮਾਸ ਬਹੁਤ ਜ਼ਿਆਦਾ ਵਾ, ਉਹਨਾਂ ਕੋਲ ਰਕਬਾ ਇੰਨਾ ਜ਼ਿਆਦਾ, ਉਹਨਾਂ ਨੂੰ human resource, man power, work force ਚਾਹੀਦੀ ਆ। ਇਸ ਕਰਕੇ ਉਹ ਸੱਦਾ ਦਿੰਦੇ ਨੇ, ਜਦੋਂ ਉਹਨਾਂ ਦੀ ਵਰਕ ਫੋਰਸ ਪੂਰੀ ਹੋ ਜਾਂਦੀ ਆ, ਉਹ ਉੱਥੇ ਰੋਕ ਦਿੰਦੇ ਨੇ। ਹੁਣ ਲੇਟੈਸਟ ਤੁਸੀਂ ਦੇਖੋਗੇ ਕਿ ਕੈਨੇਡਾ ਤੇ ਅਮਰੀਕਾ ਨੇ ਬਹੁਤ ਸਖਤੀ ਕਰਤੀ ਆ, ਇਮੀਗ੍ਰੇਸ਼ਨ ਲਾਜ਼ ਨੂੰ ਬਹੁਤ ਟਾਈਟਨ ਕਰਤਾ। ਬਲਕਿ ਜਿਹੜਾ ਡੋਨਲਡ ਟਰੰਪ ਦੀ ਇਲੈਕਸ਼ਨ ਦਾ ਇੱਕ ਬੜਾ ਵੱਡਾ ਨੁਕਤਾ ਇਹ ਸੀਗਾ, ਉੱਥੋਂ ਦੀ ਅਮਰੀਕਨਸ ਨੇ ਫੀਲ ਕੀਤਾ ਕਿ ਸਾਡੀਆਂ ਜੌਬਸ, ਸਾਡਾ ਜਿਹੜਾ ਕਲਚਰ, ਸਾਡੀ ਲੈਂਗੁਏਜ ਉਹ ਖਰਾਬ ਹੋ ਰਹੀ ਆ, ਤੁਸੀਂ ਵਿਸ਼ਵ ਚੋਂ ਆ ਰਹੇ ਬਾਹਰਲੇ ਲੋਕਾਂ ਨੂੰ ਰੋਕਿਆ ਜਾਵੇ। ਇਹ ਟਰੰਪ ਦਾ ਇੱਕ ਇਲੈਕਟੋਰਲ ਬਹੁਤ ਵੱਡਾ ਮੁੱਦਾ। ਤੇ ਜਿਹੜੀ ਕੈਨੇਡਾ ਦੀ ਹੁਣ ਹੋਣ ਜਾ ਰਹੀ ਇਲੈਕਸ਼ਨ, ਉਸ ਇਲੈਕਸ਼ਨ ਵਿੱਚ ਵੀ ਜਿਹੜਾ ਟਰੂਡੋ ਦੇ ਆਪੋਜ਼ਿਟ ਕੈਂਪ ਹੈਗਾ ਵਾ, ਉਹਨਾਂ ਦਾ ਬਹੁਤ ਵੱਡਾ ਮੁੱਦਾ ਇਹੀ ਆ ਕਿ ਅਸੀਂ ਬਾਹਰੋਂ ਕਿਸੇ ਨੂੰ ਆਉਣ ਨਹੀਂ ਦੇਣਾ ਚਾਹੁੰਦੇ। ਤਾਂ ਮੈਂ ਤਾਂ ਫਿਰ ਇਹ ਕਹਿ ਰਿਹਾ ਵਾਂ ਕਿ ਭਾਰਤ ਸਾਡਾ ਇੱਕ ਦੇਸ਼ ਆ, ਮੈਂ ਕਿਸੇ ਦੇ ਖਿਲਾਫ ਨਹੀਂਗਾ, ਜੀ ਸਦਕੇ ਆਓ, ਲੇਕਿਨ ਕੋਈ ਨਾ ਕੋਈ ਕਾਨੂੰਨ ਅਸੂਲ, ਕੋਈ ਨਾ ਕੋਈ ਸ਼ਰਤ ਕੋਈ ਪੂਰੀ ਕਰਕੇ ਆਉਣ। ਕਿਉਂਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਅਨਰਜਿਸਟਰਡ, ਅਨਵੈਰੀਫਾਈਡ ਇੰਨੀ ਕੁ ਵੱਡੀ ਆਬਾਦੀ ਆ, ਜਿਹਦੇ ਕਰਕੇ ਬਹੁਤ ਵੱਡਾ ਕਾਨੂੰਨ, ਲਾਅ ਐਂਡ ਆਰਡਰ ਇਸ਼ੂ ਬਣ ਰਿਹਾ, ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਵਾ, ਬਹੁਤ ਜ਼ਿਆਦਾ ਚੋਰੀਆਂ, ਬਹੁਤ ਜ਼ਿਆਦਾ ਕਤਲੋ ਗਾਰਤ। ਆਹ ਤਾਜ਼ਾ ਮਿਸਾਲ ਕੁੰਬੜਾ ਪਿੰਡ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰ ਦੇਣਾ ਤੇ ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਧਰਨਾ ਲੱਗਾ, ਮੁਜ਼ਾਹਰਾ ਹੋਇਆ ਤੇ ਫਿਰ ਪੁਲਿਸ ਨੇ ਕੁਝ ਉਹਦੇ ਮਾੜਾ ਮੋਟਾ ਜਿਹੜਾ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ। ਦੂਜਾ ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੈਂ ਕਿਹਾ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਆ, ਅਸੀਂ ਹਿਮਾਚਲ ਜਾਂਦੇ ਆ, ਹਿਮਾਚਲ ਪ੍ਰਦੇਸ਼ ਵਿੱਚ ਵੜਦਿਆਂ ਨੂੰ ਸਾਡੇ ਕੋਲ 50 ਰੁਪਏ ਪ੍ਰਤੀ ਗੱਡੀ ਉਹ ਟੋਲ ਟੈਕਸ ਕਲੈਕਟ ਕਰ ਰਹੇ ਨੇ, ਉਹ ਵੀ ਇੱਕ ਲਾਅ ਉਹਨਾਂ ਦਾ। ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੈਂ ਬਿੱਲ ਦਿੱਤਾ ਸੀਗਾ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੇਰੇ ਕੋਲ ਸਾਰਾ ਰਿਕਾਰਡ ਹੈ ਚੰਗੀ ਤਰ੍ਹਾਂ ਨਾਲ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਬਿੱਲ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਔਰ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਨੇ ਠੰਡੇ ਬਸਤੇ ਵਿੱਚ ਪਾਤਾ। ਮੈਨੂੰ ਦੋ ਚਿੱਠੀਆਂ ਭੇਜੀਆਂ ਸਪੀਕਰ ਨੇ। ਮੈਂ ਤੁਹਾਨੂੰ ਚਿੱਠੀਆਂ ਦਾ ਤੁਹਾਨੂੰ ਈਮੇਲ ਵੀ ਕਰ ਦੂੰਗਾ ਉਹਨੂੰ ਸਕੈਨ ਕਰਕੇ। ਇੱਕ ਮੈਨੂੰ ਭੇਜੀ ਉਹਨਾਂ ਨੇ 22 ਜੂਨ 2023 ਨੂੰ, ਮੈਨੂੰ ਲਿਖ ਦਿੱਤਾ ਉਹਨਾਂ ਨੇ ਕਿ ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼, sorry, Punjab Tenancy Land Reforms Bill 2023 ਅਸੀਂ ਭੇਜ ਦਿੱਤਾ ਅੱਗੇ Department of Revenue, Rehabilitation and Disaster Management। ਦੇਖੋ ਕਿੱਡੀ ਹਾਸੋਹੀਣੀ ਗੱਲ ਆ ਕਿ ਐਡਾ ਅਹਿਮ ਬਿੱਲ ਪੇਸ਼ ਕੀਤਾ ਵਾ ਤੇ ਆ ਪਹਿਲੀ ਚਿੱਠੀ ਮੈਨੂੰ ਭੇਜਦੇ ਆ 22 ਜੂਨ 2023 ਨੂੰ, ਅਖੇ ਜੀ ਇਹਦੇ ਵਿੱਚ ਫਾਈਨੈਂਸ਼ੀਅਲ ਐਸਪੈਕਟਸ ਇਨਵੋਲਵਡ ਨੇ, ਇਸ ਕਰਕੇ ਅਸੀਂ ਆਹ ਮਾਲ ਵਿਭਾਗ ਤੇ ਡਿਜ਼ਾਸਟਰ ਮੈਨੇਜਮੈਂਟ ਨੂੰ ਭੇਜਤਾ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਚ ਫਾਈਨੈਂਸ਼ੀਅਲ ਇੰਪਲੀਕੇਸ਼ਨਸ ਅਗਰ ਹਨ, ਅਗਰ ਇਹ ਕਾਨੂੰਨ ਬਣੇਗਾ ਤੇ ਪੰਜਾਬ ਨੂੰ ਆਮਦਨ ਹੋਣੀ ਆ। ਜਿਵੇਂ ਤੁਹਾਨੂੰ ਹੁਣੇ ਦਿੱਤਾ ਕਿ ਇੱਕ ਗੱਡੀ ਵੜਦੀ ਆ ਤੇ 50 ਰੁਪਏ ਲੈ ਲੈਂਦੇ ਨੇ ਉੱਥੇ ਹਿਮਾਚਲ ਦੇ ਵਿੱਚ। ਅਗਰ ਅਸੀਂ ਕੋਈ ਲਾਅ ਬਣਾਵਾਂਗੇ ਕਿ ਅਸੀਂ ਕੋਈ ਨਾ ਕੋਈ ਛੋਟੀ ਮੋਟੀ ਫੀਸ ਰੱਖਾਂਗੇ, ਈਵਨ ਫੀਸ ਸੁਜੈਸਟਡ ਹੈ ਕਿ ਜਿਹੜੇ ਲੋਕ ਟੈਂਪਰੇਰੀ ਵਰਕ ਪਰਮਿਟਸ ਤੇ ਵੀ ਆਉਣਗੇ ਪੰਜਾਬ ਦੇ ਵਿੱਚ, ਉਹ ਵੀ ਕੋਈ ਛੋਟੀ ਮੋਟੀ ਨੋਮੀਨਲ ਜਿਹੀ ਫੀਸ ਦੇ ਕੇ ਜਾਣ। ਤੇ ਜਿਨ੍ਹਾਂ ਨੇ ਜ਼ਮੀਨ ਖਰੀਦਣੀ ਆ, ਇੰਡਸਟਰੀ ਲਾਉਣੀ ਆ ਜਾਂ ਪੱਕੇ ਤੌਰ ਤੇ ਵਸਣਾ ਵਾ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸ਼ਰਤਾਂ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚ, ਉਹ ਤਾਂ ਪੈਸੇ, ਆਮਦਨ ਹੋਣੀ ਪੰਜਾਬ ਨੂੰ। ਲੇਕਿਨ ਉਹਨਾਂ ਨੇ ਜਾਣਬੁੱਝ ਕੇ ਠੰਡੇ ਬਸਤੇ 'ਚ ਪਾਉਣ ਵਾਸਤੇ ਮੇਰੇ ਬਿੱਲ ਨੂੰ ਦੂਜੀ ਚਿੱਠੀ ਮੈਨੂੰ ਲਿਖੀ ਆ ਉਹਨਾਂ ਨੇ ਸਪੀਕਰ ਦੇ ਦਫ਼ਤਰ ਚੋਂ 29 ਸਤੰਬਰ 2023 ਨੂੰ। ਆਹ ਚਿੱਠੀ ਦੀ ਕਾਪੀ ਮੇਰੇ ਕੋਲ ਹੈਗੀ ਆ। ਇਹਦੇ 'ਚ ਉਹਨਾਂ ਨੇ ਫਿਰ ਦੁਬਾਰਾ Additional Chief Secretary, Government of Punjab, Department of Revenue, Rehabilitation, Disaster Management, ਇਹ ਲਿਖੀ, ਉਹਨਾਂ ਨੂੰ ਯਾਦ ਕਰਾਇਆ ਕਿ ਤੁਹਾਨੂੰ ਅਸੀਂ ਬਿੱਲ ਭੇਜਿਆ ਸੀਗਾ ਇੱਕ, ਤੇ ਤੁਸੀਂ ਇਸ ਬਿੱਲ ਦੇ ਉੱਤੇ ਛੇਤੀ ਫੈਸਲਾ ਲਵੋ ਤਾਂ ਕਿ ਕੋਈ ਐਕਸ਼ਨ ਲਿਆ ਜਾ ਸਕੇ। ਤੇ ਸਤੰਬਰ 2023 ਤੋਂ ਸਵਾ ਸਾਲ ਹੋ ਚੱਲਿਆ ਵਾ, ਉਹਦੇ ਤੇ ਡਿਪਾਰਟਮੈਂਟ ਰੈਵਨਿਊ ਨੇ ਕੋਈ ਐਕਸ਼ਨ ਨਹੀਂ ਲਿਆ। ਔਰ ਲਾਸਟ ਵਿੱਚ ਇੱਕ ਰਿਮਾਈਂਡਰ ਸ਼ਾਇਦ ਹੋਰ ਭੇਜਿਆ ਉਹਨਾਂ ਨੇ, ਇਹ ਮੇਰੇ ਕੋਲ ਹੈਗਾ 13 ਸਤੰਬਰ ਦਾ, ਇਹ ਵੀ ਉਸੇ ਟਾਈਮ ਦਾ ਹੀ ਹੈ ਨਾ, 13 ਸਤੰਬਰ 2024, ਸਾਲ ਬਾਅਦ ਸਤੰਬਰ 2023 ਚ ਇੱਕ ਚਿੱਠੀ ਲਿਖਦੇ ਨੇ ਮਾਲ ਵਿਭਾਗ ਨੂੰ ਕਿ ਇਹਦੇ ਬਿੱਲ ਬਾਰੇ ਚੈੱਕ ਕਰ ਲਓ ਜੀ, ਕੀ ਕਰਨਾ। ਇੱਕ ਸਾਲ ਬਾਅਦ ਇੱਕ ਮੈਂ ਰਿਮਾਈਂਡਰ ਫਿਰ ਭੇਜਤਾ ਔਰ ਉਹਦੇ 'ਚ ਫਿਰ ਇਹ ਕਹਿਤਾ ਵਾ ਕਿ ਇਹਦੇ ਤੇ ਤੁਸੀਂ ਸਾਨੂੰ ਦੱਸਿਆ ਜਾਵੇ ਕਿ ਤੁਸੀਂ ਕੀ ਐਕਸ਼ਨ ਲੈ ਰਹੇ। ਇਹਦੇ ਨਾਲੋਂ ਮੰਦਭਾਗੀ ਗੱਲ ਨਹੀਂ ਗੀ ਕੋਈ। ਛੋਟੀਆਂ ਛੋਟੀਆਂ ਤੂੰ ਤੂੰ ਮੈਂ ਮੈਂ, ਜਿਹੜਾ ਪੰਜਾਬ ਨਾਲ ਕੋਈ ਤਾਲੁਕ ਨਹੀਂਗਾ, ਅੱਜ ਰਾਜਨੀਤਿਕ ਲੀਡਰ ਲੜ ਰਹੇ ਨੇ, ਲੇਕਿਨ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ, ਬਚਾਉਣ ਵਾਸਤੇ ਅਸੀਂ ਐਡਾ ਵੱਡਾ ਇੱਕ ਬਿੱਲ ਪੇਸ਼ ਕੀਤਾ। ਉਹਦੇ ਤੇ ਪਿਛਲੇ ਲਗਭਗ 2 ਸਾਲ ਜਨਵਰੀ 'ਚ ਹੋ ਜਾਣੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਵਿੱਚੇ ਸਪੀਕਰ ਇਹਦੇ ਤੇ ਠੰਡੇ ਬਸਤੇ ਵਿੱਚ ਪਾ ਕੇ ਬੈਠੇ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਤੁਸੀਂ ਇਸ ਬਿੱਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਤਾਂ ਕਰੋ ਨਾ, ਇਹਦੇ ਤੇ ਬਹਿਸ ਤਾਂ ਕਰਾਓ। 117 ਐਮਐਲਏ ਨੇ, ਸਾਰਿਆਂ ਦੀ ਰਾਏ ਲਓ ਉੱਥੇ, ਨਾਲੇ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡਾ ਐਮਐਲਏ ਜਿਹੜਾ ਵਾ ਉਹ ਕਿਹਦੇ ਨਾਲ ਖੜਦਾ ਵਾ, ਕਿ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਨੇ ਜਾਂ ਪੰਜਾਬ ਦੀ ਵਸੋਂ ਦੇ ਹੱਕ ਵਿੱਚ, ਉਹਦੇ ਜਿਹੜੇ ਅਧਿਕਾਰ ਬਚਾਉਣ ਦੇ ਹੱਕ ਵਿੱਚ ਆਉਂਦੇ ਨੇ। ਲੇਕਿਨ ਅੱਜ ਤੱਕ ਇਸ ਬਿੱਲ ਨੂੰ ਡਿਸਕਸ਼ਨ ਵਾਸਤੇ ਵੀ ਇੰਟਰੋਡਿਊਸ ਨਹੀਂ ਕੀਤਾ। ਮੈਂ ਆਹ ਲੇਟੈਸਟ ਚਿੱਠੀ ਉਹਨਾਂ ਨੂੰ ਲਿਖੀ ਹੈ, ਹੁਣ ਲੇਟੈਸਟ ਮੈਂ ਅੱਜ ਤੁਹਾਨੂੰ ਈਮੇਲ ਤੇ ਰਿਲੀਜ਼ ਕਰ ਦੂੰਗਾ। ਉਹਦੇ 'ਚ ਮੈਂ ਵਿਸ਼ੇਸ਼ ਫਰਿਆਦ ਕੀਤੀ ਹੈ ਕਿ ਇਹ ਬਿੱਲ ਨੂੰ ਆਗਾਮੀ ਵਿੰਟਰ ਸੈਸ਼ਨ, ਬਲਕਿ ਤਾਂ ਚਾਹੀਦਾ ਇਹਦੇ ਲਈ ਸਪੈਸ਼ਲ ਸੈਸ਼ਨ ਹੈ ਪੰਜਾਬ ਦੀ ਵਿਧਾਨ ਸਭਾ ਦਾ। ਊਲ ਜਲੂਲ ਗੱਲਾਂ ਤੇ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਵਿਸ਼ੇਸ਼ ਇੱਕ ਇੱਕ ਦੋ ਦੋ ਦਿਨ ਦੇ ਸੱਦ ਕੇ ਪੈਸਾ ਜ਼ਾਇਆ ਕਰਦੇ ਨੇ, ਇਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਇਸ਼ੂ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ। ਇਸ ਤੋਂ ਇਲਾਵਾ ਕੁਝ ਲੋਕ ਕਹਿੰਦੇ ਨੇ ਜੀ ਕਿ ਇਹ ਖਹਿਰਾ ਜਾਂ ਜਿਹੜੇ ਲੋਕ ਗੱਲਾਂ ਕਰਦੇ ਨੇ ਜੀ, ਇਹ ਤਾਂ ਐਂਟੀ ਨੈਸ਼ਨਲ ਨੇ ਜੀ। ਬੜਾ ਸੌਖਾ ਪੰਜਾਬ ਦੇ ਲੋਕਾਂ ਦੇ ਉੱਤੇ ਇਲਜ਼ਾਮ ਲਾਉਣਾ ਜਾਂ ਉਹਨਾਂ ਨੂੰ ਦੇਸ਼ ਵਿਰੋਧੀ ਕਹਿਣਾ ਜਾਂ ਉਹਨਾਂ ਨੂੰ ਖਾਲਿਸਤਾਨੀ ਟੈਗ ਕਰਨਾ, ਇਹ ਬੜਾ ਆਰਾਮ ਜਿਹੇ ਦਾ ਇੱਕ ਫੈਸ਼ਨ ਬਣ ਚੁੱਕਾ ਸਾਡੇ ਦੇਸ਼ ਦੀ ਪੋਲਿਟਿਕਸ ਵਿੱਚ। ਜੇ ਮੈਂ ਐਂਟੀ ਨੈਸ਼ਨਲ ਹਾਂ ਜਾਂ ਅਸੀਂ ਐਂਟੀ ਨੈਸ਼ਨਲ ਹਾਂ, ਇਹਦਾ ਮਤਲਬ ਹਿਮਾਚਲ ਪ੍ਰਦੇਸ਼ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ, ਇਹਦਾ ਮਤਲਬ ਬੀਜੇਪੀ ਦੀ ਸਰਕਾਰ ਉੱਤਰਾਖੰਡ ਦੀ, ਉਹ ਵੀ ਐਂਟੀ ਨੈਸ਼ਨਲ ਹੈ, ਇਹਦਾ ਮਤਲਬ ਗੁਜਰਾਤ ਦੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਰਕਾਰ ਆਪ ਐਂਟੀ ਨੈਸ਼ਨਲ ਹੈ ਔਰ ਰਾਜਸਥਾਨ ਦੀ ਸਰਕਾਰ ਤੇ ਹੋਰਨਾਂ ਸੂਬਿਆਂ ਦੀ ਸਰਕਾਰਾਂ ਵੀ ਐਂਟੀ ਨੈਸ਼ਨਲ ਹੈ। ਔਰ ਮੈਂ ਗੁਜਰਾਤ ਬਾਰੇ ਜ਼ਿਕਰ ਕਰਨਾ ਚਾਹੁੰਦਾ ਵਿਸ਼ੇਸ਼ ਤੌਰ ਤੇ। ਬਿਹਾਰ 'ਚ ਲੈਕਚਰ ਕਰਦੇ ਨੇ ਪ੍ਰਾਈਮ ਮਿਨਿਸਟਰ ਸਾਹਿਬ ਕਿ कांग्रेस का एक ਲੀਡਰ बिहारियों को निकाल रहा है, ਪਰ ਆਪ ਭੁੱਲ ਜਾਂਦੇ ਨੇ ਕਿ ਗੁਜਰਾਤ ਦੇ ਕੱਛ ਦੇ ਇਲਾਕੇ ਵਿੱਚ ਆਜ਼ਾਦੀ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਦੇ ਸੱਦੇ ਤੇ ਹਜ਼ਾਰਾਂ ਸਿੱਖ ਪਰਿਵਾਰ, ਪੰਜਾਬੀ ਪਰਿਵਾਰ ਨੇ ਜਾ ਕੇ ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਲਾ ਕੇ ਜ਼ਮੀਨ ਆਬਾਦ ਕੀਤੀ ਗੁਜਰਾਤ ਦੀ, ਵਾਹੀਯੋਗ ਕੀਤੀ। ਜਦੋਂ ਵਾਹੀਯੋਗ ਹੋ ਗਈ, ਉੱਥੋਂ ਦੇ ਡਿਸਟ੍ਰਿਕਟ ਕਲੈਕਟਰ ਨੇ, ਜ਼ਿਲ੍ਹਿਆਂ ਦੇ ਡੀਸੀਆਂ ਨੇ ਉਹਨਾਂ ਦੀ ਜਿਹੜੀ ਸੀਗੀ ਮਲਕੀਅਤ ਰੱਦ ਕਰ ਦਿੱਤੀ, ਕੈਂਸਲ ਕਰ ਦਿੱਤੀ। ਉਹ ਭੱਜੇ ਗਏ ਅਹਿਮਦਾਬਾਦ ਹਾਈ ਕੋਰਟ ਗੁਜਰਾਤ ਦਾ, ਉਹਨਾਂ ਨੇ ਬਹਾਲ ਕਰਤੀ ਮਲਕੀਅਤ। ਗੁਜਰਾਤ ਸਰਕਾਰ ਨੇ ਉਸ ਨੂੰ ਚੁਣੌਤੀ ਦਿੱਤੀ ਸੁਪਰੀਮ ਕੋਰਟ 'ਚ। ਅੱਜ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ, ਪਤਾ ਨਹੀਂ ਉਹਨਾਂ ਦਾ ਭਵਿੱਖ ਕੀ ਬਣਨਾ। ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਵਿੱਚ ਫੈਸਲਾ ਨਾ ਕੀਤਾ ਤਾਂ ਸਮਝ ਲੈਣਾ ਕਿ ਹਜ਼ਾਰਾਂ ਪੰਜਾਬੀ ਪਰਿਵਾਰ ਗੁਜਰਾਤ ਦੇ ਕੱਛ ਇਲਾਕੇ ਵਿੱਚੋਂ ਉੱਜੜ ਜਾਣਗੇ। ਤੋ ਜਿਹੜੇ ਸਾਨੂੰ ਕਹਿ ਰਹੇ ਨੇ ਕਿ ਅਸੀਂ ਕਹਿ ਰਹੇ ਨੇ, ਉਹ ਆਪ ਉੱਥੇ ਪੰਜਾਬੀਆਂ ਨੂੰ ਤੇ ਸਿੱਖਾਂ ਦੇ ਪਰਿਵਾਰਾਂ ਨੂੰ ਉੱਥੋਂ ਕੱਢ ਰਹੇ ਨੇ। ਅਸੀਂ ਕਦੀ ਕਿਸੇ ਨੂੰ ਕੱਢਿਆ ਨਹੀਂਗਾ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਗਰ ਕੋਈ ਕਾਨੂੰਨ ਬਣੇਗਾ, ਇਹ ਰੈਟਰੋਸਪੈਕਟਿਵ ਇਫੈਕਟ ਤੋਂ ਨਹੀਂ ਹੋਏਗਾ। ਰੈਟਰੋਸਪੈਕਟਿਵ ਇਫੈਕਟ ਕਿ ਅਸੀਂ ਪਿੱਛੋਂ ਤੋਂ ਨਹੀਂ ਕੱਢਾਂਗੇ। ਜਿਹੜੇ ਆ ਚੁੱਕੇ ਨੇ, ਵਸ ਗਏ ਨੇ, ਜਿਨ੍ਹਾਂ ਦੇ ਵੋਟਰਸ ਬਣ ਗਏ ਨੇ, ਜਿਹੜੇ ਆਧਾਰ ਕਾਰਡ ਬਣੇ, they are welcome to stay, ਉਹਨਾਂ ਦੇ ਖਿਲਾਫ ਸਾਡੀ ਕੋਈ ਗੱਲ ਨਹੀਂ। ਲੇਕਿਨ ਜਿਹੜੀ ਡਿਸਆਰਗੇਨਾਈਜ਼ ਤਰੀਕੇ ਨਾਲ ਵਸੋਂ ਏਡੇ ਵੱਡੇ ਪੱਧਰ ਤੇ ਆ ਰਹੀ ਆ, ਉਹਦੇ ਬਾਰੇ ਸਾਡੀ ਜਿਹੜੀ ਚਿੰਤਾ ਹੈ ਉਹ ਜ਼ਰੂਰ।